Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਾੜੀਆਂ ਕਲਾਂ ਵਿਖੇ, ਜਿੱਥੇ ਮੌਜੂਦਾ ਸਰਪੰਚ Manjit Kaur ਦੇ ਨਾਲ ਜਾਤੀ ਵਿਤਕਰਾ ਕੀਤਾ ਗਿਆ। Manjit Kaur ਨੇ ਕਿਹਾ ਕਿ ਐਸਸੀ ਹੋਣ ਦੇ ਨਾਤੇ ਮੇਰੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸ਼੍ਰੀ guru ravidas tiger force ਦੀ ਮੈਦਾਨ ਦੇ ਵਿੱਚ ਡਟ ਗਈ ਹੈ। ਦੂਜੇ ਪਾਸੇ ਸਿਆਸੀ ਰੁਖ ਗੱਲ ਕਰੀਏ ਤਾਂ bahujan samaj party ਵੀ ਇਨਸਾਫ ਦਿਵਾਉਣ ਲਈ ਮਨਜੀਤ ਦੇ ਨਾਲ ਡਟ ਗਈ ਹੈ। ਦੂਜੇ ਪਾਸੇ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪੱਖ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਜੇਕਰ ਉਹਨਾਂ ਨੇ ਆਪਣੀ ਜਾਣਕਾਰੀ ਜਿਹੜੀ ਆ jan punjabi news ਤੇ ਸਾਂਝੀ ਕਰਨੀ ਹੋਵੇ। ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਬਾੜੀਆਂ ਕਲਾਂ।
ਪਿੰਡ ਬਾੜੀਆਂ ਕਲਾਂ ਦੀ ਸਰਪੰਚ,
ਜੀ।
ਸਮੁੱਚੀ ਪੰਚਾਇਤ ਬਹੁਤ ਹੀ ਸਤਿਕਾਰਯੋਗ।
ਜੀ। ਕੀ ਮਸਲਾ ਹੋਇਆ ਜੀ ਉਸ ਦਿਨ ਅੱਠ ਤਰੀਕ ਦੀ ਜਿਹੜੀ ਗੱਲ ਹੈਗੀ ਆ, ਉਸ ਦਿਨ ਕੀ ਮਸਲਾ ਹੋਇਆ ਤੇ ਇਹਨਾਂ ਨੇ ਤੁਹਾਨੂੰ ਜਿਹੜੇ ਜਾਤੀ ਸੂਚਕ ਸ਼ਬਦ ਬੋਲਿਆ ਜੀ?
ਸਾਨੂੰ ਜੀ ਅਸੀਂ ਮਾਲ ਮਹਿਕਮੇ ਦੇ ਰਾਹੀਂ ਪੰਚਾਇਤੀ ਮਿਣਤੀ ਕਰਾਉਂਦੇ ਸੀਗੇ ਜੀ।
ਜੀ। ਜੀ।
ਮਿਣਤੀ ਦੇ ਵਿੱਚ ਦੂਸਰੀ ਧਿਰ ਦਾ ਨਾ ਉੱਥੇ ਕੋਈ ਖਸਰਾ ਨੰਬਰ, ਨਾ ਕੋਈ ਕੁਛ ਵੀ ਹੈ ਨਹੀਂ ਸੀਗਾ। ਉਹਨੇ ਕੁਛ ਨਹੀਂ ਪੁੱਛਿਆ, ਉਹ ਆ ਕੇ ਸਾਨੂੰ ਗਾਲਾਂ, ਭੱਦੀ ਸ਼ਬਦਾਵਲੀ ਦੀ ਵਰਤੋਂ, ਸਾਡੇ ਨਾਲ ਜਾਤੀ ਸੂਚਕ ਸ਼ਬਦ ਜੋ।
ਕੌਣ ਸੀਗਾ ਜੀ ਉਹ ਸ਼ਖਸ?
ਪਰਮਜੀਤ ਪੰਮਾ, ਇੱਕ ਉਹਦਾ ਬੇਟਾ ਜੋਰਾਵਰ ਸਿੰਘ, ਉਹਦੀ ਪਤਨੀ ਸੁਰਿੰਦਰ ਕੌਰ, ਜੋ ਕਿ ਮੌਕੇ ਦੀ ਪੰਚਾਇਤ ਮੈਂਬਰ ਵੀ ਹੈ ਜੀ।
ਜੀ। ਅੱਛਾ, ਪਿੰਡ ਦੇ ਰਹਿਣ ਵਾਲੇ?
ਪਿੰਡ ਦੇ ਰਹਿਣ ਵਾਲੇ ਆ।
ਜੀ।
ਪਰ ਮੈਂ ਵੀ ਉਹਨਾਂ ਨੂੰ, ਉਹਦੇ ਬੇਟੇ ਦੀ ਵੀ ਮੈਂ ਬਾਂਹ ਫੜ ਕੇ ਕਿਹਾ ਵੀ ਬੇਟਾ ਜੀ, ਤੁਹਾਡੇ ਨਾਲ ਤਾਂ ਸਾਡੀ ਕੋਈ ਗੱਲ ਹੀ ਨਹੀਂ ਗੀ, ਵੀ ਤੁਸੀਂ ਜਿਹੜਾ ਇੰਨਾ ਬੋਲਦੇ ਆ ਤੇ ਨਹੀਂ।
ਜੀ।
ਉਹਨੇ ਮੈਨੂੰ ਸਿੱਧਾ, ਜੋ ਕਿ ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਅਸੀਂ ਨੌ ਤਰੀਕ ਤੋਂ, ਅੱਠ ਤਰੀਕ ਨੂੰ ਮਿਣਤੀ ਹੋਈ, ਨੌ ਤਰੀਕ ਤੋਂ ਅਸੀਂ ਕੋਈ ਵੀ ਦਫ਼ਤਰ ਐਸਾ ਨਹੀਂ ਛੱਡਿਆ, ਡੀਸੀ ਦੇ, ਐਸਐਸਪੀ ਦੇ, ਡੀਐਸਪੀ ਦੇ, ਡੀਡੀਪੀਓ ਦੇ, ਬੀਡੀਓ ਦੇ, ਕੋਈ ਵੀ ਅਸੀਂ ਨਹੀਂ ਛੱਡਿਆ। ਬੱਤੀ ਦਿਨ ਹੋ ਗਏ, ਬੱਤੀਆਂ ਦਿਨਾਂ 'ਚ ਅਸੀਂ ਇੱਕ ਦਿਨ ਨਹੀਂ ਘਰ ਬੈਠੇ। ਦੋ ਦੋ ਘੰਟੇ ਦਫ਼ਤਰਾਂ ਦੇ ਮੂਹਰੇ ਖੜ੍ਹ ਕੇ ਆ ਜਾਈਦਾ ਆ। ਸਾਨੂੰ ਬੁਲਾਉਂਦੇ ਆ, ਕਹਿੰਦੇ ਕੋਈ ਨਹੀਂ ਜੀ, ਹੋ ਜਾਊ ਕਾਰਵਾਈ। ਸਾਨੂੰ ਅੱਜ ਤੱਕ ਕਿਸੇ ਨੇ ਕਦੀ ਕੋਈ ਕਾਲ ਨਹੀਂ ਕੀਤੀ, ਕਿਸੇ ਨੇ ਸਾਨੂੰ ਕੋਈ ਮੈਸੇਜ ਨਹੀਂ ਲਾਇਆ।
ਤੇ
ਮੈਨੂੰ ਉਹਨੇ ਇਹ ਵੀ ਗੱਲ ਕਹੀ, ਤੇਰੀ ਔਕਾਤ ਕੀ ਆ, ਜਿਹਦਾ ਕਿ ਸਾਡੇ ਕੋਲ ਪ੍ਰੂਫ ਵੀ ਆ।
ਜੀ। ਤੇ ਜਿਹੜੀ ਉਹ ਤੁਸੀਂ ਮਿਣਤੀ ਕਰਵਾ ਰਹੇ ਸੀਗੇ ਤਾਂ ਉਸ ਸ਼ਖਸ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਸੀ?
ਕੋਈ ਉਹਦਾ ਲੈਣਾ ਦੇਣਾ ਨਹੀਂ, ਕੋਈ ਉਹਦਾ ਉੱਥੇ ਰਕਬਾ ਨਹੀਂਗਾ, ਕੋਈ ਉਹਦਾ ਉੱਥੇ ਕੁਛ ਹੈ ਨਹੀਂਗਾ।
ਜੀ।
ਉਹ ਜਗ੍ਹਾ ਪੰਚਾਇਤੀ ਸੀ। ਅਸੀਂ ਉਹਨੂੰ ਇਹ ਵੀ ਕਿਹਾ ਵੀ ਜੇ ਤੇਰਾ ਕੁਛ ਹੈਗਾ ਤੂੰ ਤੇਰਾ ਭਾਵੇਂ ਸਾਰਾ ਨਿਕਲੇ, ਪਰ ਤੂੰ ਸਾਨੂੰ ਕਿਉਂ ਏਦਾਂ ਬੋਲਦਾ? ਸਾਨੂੰ ਉਹਨੇ ਕਿਹਾ ਉਹ ਤੁਹਾਨੂੰ ਤੁਸੀਂ ਮੈਨੂੰ ਭਾਜੀ ਪਾਈ ਆ, ਤੁਹਾਨੂੰ ਅਸੀਂ ਭਾਜੀ ਮੋੜਾਂਗੇ। ਮੈਂ ਕਿਹਾ ਜੀ ਬਹੁਤ ਅਪਸ਼ਬਦ ਬੋਲੇ, ਬਹੁਤ, ਜਿਹੜੇ ਕਿ ਮੈਂ ਤੁਹਾਨੂੰ ਬਿਆਨ ਕਰ ਚੁੱਕੀ ਹਾਂ। ਮੈਂ ਵੀ ਵਾਰ-ਵਾਰ ਉਹ ਬਿਆਨ ਕਰੀ, ਮੈਨੂੰ ਵੀ ਉਹ ਬਹੁਤ ਹੋਰ ਤਰ੍ਹਾਂ ਲੱਗਦਾ ਹੈ, ਕਿਉਂਕਿ ਮੈਂ ਐਸੀ ਭਾਈਚਾਰੇ ਨਾਲ ਸੰਬੰਧ ਰੱਖਦੀ ਹਾਂ। ਇਹ ਨਹੀਂ ਵੀ ਜਿਹੜਾ ਵੀ ਮਰਜ਼ੀ ਉੱਠੇ, ਮੈਂ ਪਿੰਡ ਦੀ ਸਰਪੰਚ ਹਾਂ, ਜੇ ਮੈਨੂੰ ਕੋਈ ਇਹ ਲਫ਼ਜ਼ ਬੋਲੂਗਾ ਤੇ ਮੈਂ ਪੰਚਾਇਤ ਜਿਹੜੇ ਪਰਿਵਾਰ ਮੇਰੇ ਮੈਂਬਰ ਆ, ਮੇਰਾ ਭਾਈਚਾਰਾ, ਮੈਂ ਉਹਨਾਂ ਦੀ ਕੀ ਹੈਲਪ ਕਰੂੰਗੀ?
ਭੈਣ ਜੀ, ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਉਸ ਵਿਅਕਤੀ ਦੇ ਨਾਲ ਜਿਹੜੀ ਤੁਹਾਡੀ ਕੋਈ ਗੱਲਬਾਤ ਹੋ ਰਹੀ ਹੈ, ਜਾਂ ਉਹਨੇ ਤੁਹਾਨੂੰ ਪਹਿਲਾਂ ਵੀ ਕੋਈ ਜਾਤੀ ਸੂਚਕ ਸ਼ਬਦਾਂ ਨਾਲ ਬੁਲਾਇਆ ਹੋਵੇ ਤੁਹਾਨੂੰ, ਜਾਂ ਤੁਹਾਡੇ ਕੰਮ ਦੇ ਵਿੱਚ, ਪੰਚਾਇਤ ਦੇ ਕੰਮ ਦੇ ਵਿੱਚ ਕੋਈ ਅੜਿੱਕਾ ਬਣਾਇਆ ਰਿਹਾ ਹੋਵੇ ਉਹ?
ਇਹ ਕੰਮ ਦੇ ਕੰਮ ਦੇ ਵਿੱਚ ਤਾਂ ਵਿਘਨ ਤੇ ਜੀ ਉਹ ਕਹਿੰਦੇ ਵੀ ਸਾਨੂੰ, ਕਹਿੰਦੇ ਅਸੀਂ ਤੁਹਾਨੂੰ ਕੰਮ ਹੀ ਨਹੀਂ ਕਰਨ ਦੇਣਾ, ਅਸੀਂ ਕੰਮ ਕਰਨੇ ਹੀ ਨਹੀਂ ਦੇਣਾਗਾ, ਜੋ ਮਰਜ਼ੀ ਕਰ ਲਓ।
ਅੱਛਾ ਜੀ।
ਪਰ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਅੱਜ ਤੱਕ ਮੈਨੂੰ ਨਹੀਂ ਕਿਸੇ ਨੇ ਵੀ ਕਾਲ ਕੀਤੀ ਜੀ, ਮੈਨੂੰ ਨਹੀਂ ਕਿਸੇ ਨੇ ਵੀ ਕਾਲ ਕੀਤੀ ਵੀ ਸਰਪੰਚ ਸਾਹਿਬ ਜੀ ਤੁਹਾਡੇ ਨਾਲ ਕੀ ਵਤੀਰਾ ਹੋਇਆ, ਕੀ ਗੱਲਬਾਤ ਹੋਈ। ਅਸੀਂ ਅਫਸਰਾਂ ਦੇ ਮੂਹਰੇ ਜਾ ਕੇ ਆਪਣਾ ਪੱਖ ਦੱਸੀਦਾ ਆ। ਅਸੀਂ ਕਹੀਦਾ, ਡੀਸੀ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਸਾਹਿਬ ਜੀ ਮੇਰੀ ਵੀਡੀਓ ਦੇਖੋ, ਮੈਨੂੰ ਉਹ ਕਿੱਦਾਂ ਅਪਲਫ਼ਜ਼ ਬੋਲਦਾ ਹੈ। ਤੇ ਮੈਂ ਇਹ ਵੀ ਗੱਲ ਉੱਥੇ ਡੀਐਸਪੀ ਦੇ ਸਾਹਮਣੇ ਉਹਨਾਂ ਨੂੰ ਕਹਿ ਕੇ ਆਈ ਆ ਵੀ ਜਦੋਂ ਉਹ ਮੈਂ ਜੇ ਉਹ ਮੈਂ ਗ- ਉਹਦਾ ਬੇਟਾ ਉਹਨੂੰ ਫੜ ਕੇ ਨਾਲ ਜਾਂਦਾ ਤਾਂ ਉਹ ਤਾਂ ਮੇਰੇ ਕੱਪੜੇ ਪਾੜ ਦਿੰਦਾ। ਵੀ ਜਦੋਂ ਉਹ ਮੇਰੇ ਨਾਲ ਇਦਾਂ ਦੀ ਹਰਕਤ ਕਰਦਾ, ਜੇ ਇੰਨੀ ਭੱਦੀ ਉਹਨੇ ਹਰਕਤ ਕਰ ਦਿੱਤੀ, ਇਹ ਹਰਕਤ ਕਰਦਾ, ਤਾਂ ਫੇਰ ਤੁਸੀਂ ਕੁਝ ਵੀ ਨਹੀਂ ਕਰਦੇਗੇ।
ਜਦੋਂ
ਤੇ ਅਸੀਂ ਹਾਰ ਕੇ ਜੀ ਆਪਣੇ ਭੈਣਾਂ ਭਰਾਵਾਂ ਦਾ ਸਹਾਰਾ ਲਿਆ। ਜਿਹੜੇ ਮੇਰੇ ਭੈਣ ਭਰਾ ਅੱਜ ਉੱਥੇ ਥਾਣੇ ਦੇ ਮੂਹਰੇ, ਮੈਂ ਤਾਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਜਦੋਂ ਮੈਂ ਜਦੋਂ ਇਹ ਘਟਨਾ ਵਾਪਰੀ ਤਾਂ ਉਸ ਵੇਲੇ ਤੁਹਾਡੇ ਨਾਲ ਹੋਰ ਵੀ ਪੰਚਾਇਤ ਮੈਂਬਰ ਮੌਜੂਦ ਸੀ?
ਹਾਂਜੀ, ਸਾਰੀ ਪੰਚਾਇਤ ਸੀ ਜੀ ਪੂਰੀ।
ਅੱਛਾ ਜੀ।
ਮਹਿਕਮਾ ਸੀ, ਮਾਲ ਮਹਿਕਮਾ ਨਾਲ ਸੀ, ਪਟਵਾਰੀ ਸੀ, ਕਾਨੂੰਗੋ ਸੀ। ਅਸੀਂ ਬਾਬਾ ਦੇ ਸਟੈਚੂ ਦੀ ਵੀ ਮਿਣਤੀ ਕਰਾਉਣੀ ਸੀਗੀ, ਸਾਨੂੰ ਉੱਥੇ ਵੀ ਉਹਨੇ ਕਿਹਾ ਕਰਾਉਣਾ ਹੈ ਮੈਂ ਸਟੈਚੂ ਦੀ ਮਿਣਤੀ। ਅਸੀਂ ਫਿਰ ਕਿਹਾ ਕੋਈ ਗੱਲ ਨਹੀਂ, ਅਸੀਂ ਮਿਣਤੀ ਕਰਾਉਣੀ ਆ, ਤੁਸੀਂ ਆ ਜਾਓ ਉੱਥੇ। ਅਸੀਂ ਉਸ ਤੋਂ
ਸਰ, ਮੈਂ ਬਲਵਿੰਦਰ ਕੌਰ ਹਾਂ, ਮੌਜੂਦਾ ਪੰਚਾਇਤ ਮੈਂਬਰ।
ਹਾਂਜੀ। ਜੀ ਬਲਜਿੰਦਰ ਕੌਰ ਜੀ, ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਤੁਸੀਂ ਕਿੱਦਾਂ ਸੋਚਦੇ ਹੋ? ਕਿਉਂਕਿ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਤੇ ਜਦੋਂ ਇਹ ਘਟਨਾ ਵਾਪਰੀ ਤੁਸੀਂ ਵੀ ਮੌਜੂਦ ਸੀਗੇ ਉੱਥੇ?
ਹਾਂਜੀ ਹਾਂਜੀ।
ਠੀਕ ਹੈ, ਤੇ ਤੁਸੀਂ ਅੱਖੀਂ ਕੀ ਦੇਖਿਆ ਫਿਰ ਉੱਥੇ?
ਮੈਂ ਤੇ ਸਰ, ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਵਤੀਰਾ ਕੀਤਾ।
ਜੀ।
ਇੰਨਾ ਵਤੀਰਾ ਮੈਂ ਕਹਿੰਦੀ ਹਾਂ ਕੋਈ ਵੀ ਜਾਂ ਤੀਜਾ ਬੰਦਾ ਵੀ ਜਾਂ ਦੂਏ ਤੀਏ ਪਿੰਡ ਦਾ ਵੀ ਕੋਈ ਦੇਖਦਾ ਹੋਊਗਾ, ਉਹ ਸਾਡੇ ਪਿੰਡ ਨੂੰ ਜਾਣੀ ਕਿ ਫਿੱਟ ਲਾਹਨਤ ਪਾਉਂਦਾ ਹੋਊਗਾ ਦੇਖਣ ਵਾਲਿਆਂ ਨੂੰ, ਵੀ ਜਾਣੀ ਕਿ ਇੰਨਾ ਗੰਦਾ ਬੋਲਿਆ ਉਹ।
ਹੂੰ। ਹੂੰ।
ਉਹ ਗਲਤ।
ਇਹ ਤੁਹਾਡਾ ਜਦੋਂ ਤੁਹਾਡੇ ਨਾਲ ਇਹ ਅਹ, ਤੁਹਾਡੇ ਨਾਲ ਜਿਹੜੀ ਆ ਉਹ ਬਹਿਸਬਾਜ਼ੀ ਚੱਲ ਰਹੀ ਸੀ ਤਾਂ ਕਿਸੇ ਸ਼ਖਸ ਨੇ ਆ ਕੇ ਇਹ ਇਹ ਨਹੀਂ ਕਿਹਾ ਵੀ ਇਹ ਮਤਲਬ ਇਸ ਤਰ੍ਹਾਂ ਗਾਲਾਂ ਨਾ ਕੱਢੋ ਜਾਂ ਕਿਸ ਤਰ੍ਹਾਂ?
ਹਾਂਜੀ। ਨਹੀਂ ਨਹੀਂ ਸਰ, ਸਾਡੀ ਸਿਰਫ ਮੌਜੂਦਾ ਪੰਚਾਇਤ ਜਿਹੜੀ ਆ ਉਸ ਬੰਦੇ ਦੇ ਨਾਲ ਮੱਥਾ ਲਾਉਣ ਨੂੰ ਤਿਆਰ।
ਹਾਂਜੀ। ਕੋਈ ਜੀ।
ਉਹਨਾਂ ਨੇ ਆਪਣੀ ਵਾਈਫ ਵੀ ਸੱਦੀ ਆ ਫੋਨ ਕਰਕੇ।
ਹੂੰ।
ਠੀਕ ਹੈ ਸਰ, ਉਹਨਾਂ ਨੇ ਬੇਟਾ ਬੇਟਾ ਵੀ ਬਹੁਤ ਗਲਤ ਬੋਲਦਾ ਸੀਗਾ।
ਹੂੰ।
ਸਾਡੀ ਮੈਡਮ ਨੂੰ ਇਹਨਾਂ ਨੇ ਕਿਹਾ ਵੀ ਅਸੀਂ ਦੇਖ ਲਾਂਗੇ, ਇਕੱਲੇ ਇਕੱਲੇ ਨੂੰ ਪੰਚਾਇਤ ਨੂੰ ਭਾਜੀ ਮੋੜਾਂਗੇ।
ਹੂੰ।
ਤੇ ਸਰ, ਇਹ ਸਾਡੇ ਬੱਚੇ ਰਾਹਾਂ ਗਲੀਆਂ 'ਚ ਆਉਂਦੇ ਜਾਂਦੇ, ਇਹਦਾ ਮਤਲਬ ਹੈ ਸਾਨੂੰ ਨੁਕਸਾਨ ਨੁਕਸਾਨ ਪਹੁੰਚਾਉਣਗੇ ਸਾਡੇ ਬੱਚਿਆਂ ਨੂੰ।
ਹੂੰ।
ਤੇ ਅਸੀਂ ਤਾਂ ਪੁਰਜੋਰ ਇਹੀ ਮੰਗ ਕਰਦੇ ਹਾਂ ਵੀ ਸਾਡੀ ਪੰਚਾਇਤ ਨੂੰ ਬਣਦਾ ਜਿਹੜਾ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ।
ਹੂੰ। ਠੀਕ।
ਹਾਂਜੀ ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ?
ਚੰਦਰ ਰਾਮ ਜੀ, ਮੇਰਾ ਨਾਮ ਚੰਦਰ ਰਾਮ, ਮੈਂ ਪੰਚ ਹਾਂ।
ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਸਾਡੇ ਪਿੰਡ ਮਾਲ ਮਹਿਕਮੇ ਵੱਲੋਂ ਪੰਚਾਇਤੀ ਜ਼ਮੀਨ ਦੀ ਤੇ ਮਿਣਤੀ ਚੱਲ ਰਹੀ ਸੀ ਤੇ ਉੱਥੇ ਆਪਣੇ ਬੱਸ ਸਟੈਂਡ ਦੀ, ਤੇ ਉੱਥੇ ਪਰਮਜੀਤ ਪੰਮਾ ਤੇ ਉਹਦਾ ਬੇਟਾ, ਉਹਨਾਂ ਨੇ ਆ ਕੇ ਕਿਹਾ ਵੀ ਚਲੋ ਸਾਡੀ ਮਿਣਤੀ ਚੱਲਦੀ ਹੈ ਨਾ, ਮੇਰਾ ਵੀ ਹੈ ਇੱਥੇ ਨਿਕਲਦਾ।
ਜੀ।
ਸਾਡੇ ਸਰਪੰਚ ਸਾਹਿਬ ਨੇ ਕਿਹਾ ਵੀ ਜੇ ਤੇਰਾ ਨਿਕਲਦਾ ਤੈਨੂੰ ਮਿਲੂਗਾ ਤੇ ਤੂੰ ਚੁੱਪ ਕਰ।
ਹੂੰ। ਹੂੰ।
ਪਰ ਜਦੋਂ ਮਿਣਤੀ ਉਹਦਾ ਨਿਕਲਿਆ ਨਹੀਂ ਤੇ ਉਹਨੇ ਗਲਤ ਲਫ਼ਜ਼ ਉਹ ਬੋਲੇ ਜੀ, ਮੈਂ ਮੈਂ ਸਰਪੰਚ ਜੀ ਵੀ ਕਹਿ ਜਾ ਵੀ ਇਹਨਾਂ ਦੇ ਮਤਲਬ ਖਿਲਾਫ, ਸਾਰੀ ਪੰਚਾਇਤ ਦੇ ਖਿਲਾਫ ਹੀ ਜੋ ਲਫ਼ਜ਼ ਉਹ ਬੋਲੇ, ਉਹ ਸ਼ਬਦ ਨਿੰਦਣਯੋਗ ਹੈਗੇ ਆ।
ਹੂੰ। ਹੂੰ।
ਤੇ ਇਹੋ ਜਿਹੇ ਜਿਹੜੇ ਸ਼ਬਦ ਆ ਤੇ ਸਾਡੀ ਪੰਚਾਇਤ ਨੂੰ ਢਾਹ ਲਾਉਂਦੇ ਆ, ਤੇ ਜੇ ਸਾਡੀ ਪੰਚਾਇਤ ਦੇ ਨਾਲ ਇੱਦਾਂ ਕੀਤੀ ਤੇ ਆਮ ਲੋਕਾਂ ਨਾਲ ਕੀ ਵਤੀਰਾ ਹੋਏਗਾ, ਉਹਦਾ ਇਨਸਾਫ ਕੌਣ ਦਊਗਾ? ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਅਸੀਂ ਹਰ ਇੱਕ ਜਗ੍ਹਾ ਥੱਲੇ ਮਤਲਬ ਆਪਣੇ ਥਾਣੇ ਤੋਂ ਲੈ ਕੇ ਐਸ ਐਚ ਓ ਸਾਹਿਬ ਤੋਂ।
ਹੁਣ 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 ਤੱਕ ਤੁਸੀਂ ਕਿਹੜੇ ਕਿਹੜੇ ਅਫਸਰ ਨੂੰ ਮਿਲੇ ਆ, ਕਿੱਥੇ ਕਿੱਥੇ ਆਪਣੀ ਜਿਹੜੀ ਦਰਖਾਸਤ ਦਿੱਤੀ ਹੈ ਤੁਸੀਂ?
ਅਸੀਂ ਪਹਿਲਾਂ ਤਾਂ ਆਪਣੇ ਐਸ ਐਚ ਓ ਸਾਹਿਬ ਥਾਣੇ, ਉਹ ਤੋਂ ਬਾਅਦ ਫਿਰ ਡੀ ਸੀ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਸ ਪੀ ਸਾਹਿਬ, ਫਿਰ ਬੀ ਡੀ ਓ ਸਾਹਿਬ ਦੇ ਥਰੂ ਜਿੱਥੇ ਜਿੱਥੇ ਤੱਕ ਉੱਪਰ ਤੱਕ ਵੀ ਕਈ ਹੋਰ ਦਫ਼ਤਰ ਵੀ ਹੈਗੇ ਜਿਨ੍ਹਾਂ ਦੇ ਨਾਮ ਨਹੀਂ, ਉੱਥੇ ਤੱਕ ਵੀ ਪਹੁੰਚ ਕੀਤੀ, ਪਰ ਸਾਡੀ ਸੁਣਵਾਈ ਨਹੀਂ ਹੋਈ।
ਹੂੰ। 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 ਹੁਣ ਇਸ ਮਸਲੇ ਨੂੰ ਕਿੰਨੇ ਦਿਨ ਹੋ ਚੁੱਕੇ ਆ ਜੀ?
ਇਸ ਮਸਲੇ ਨੂੰ ਜੀ ਪਿਛਲੇ ਅੱਠ ਤਰੀਕ ਦਾ ਇਹ ਮਸਲਾ ਹੈਗਾ, ਅੱਜ ਦਸ ਤਰੀਕ ਹੋ ਗਈ ਆ, ਬੱਤੀ ਦਿਨ ਹੋ ਗਏ ਪੂਰੇ।
ਹੂੰ। ਠੀਕ ਹੈ ਜੀ, ਬੱਤੀ ਦਿਨਾਂ ਦੇ ਵਿੱਚ ਕੋਈ ਇਨਸਾਫ ਨਹੀਂ ਮਿਲਿਆ ਜੀ?
ਕੋਈ ਸਾਨੂੰ ਇਨਸਾਫ ਨਹੀਂ ਮਿਲਿਆ।
ਹੂੰ।
ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਤੋਂ ਜਾਂ ਉੱਪਰ ਜਿਹੜੇ ਹੋਰ ਵੀ ਸਾਡੇ ਹੈਗੇ ਆ, ਜਿੱਥੇ ਜਿੱਥੇ ਸਾਡੇ ਦਰਖਾਸਤਾਂ ਗਈਆਂ, ਸਾਨੂੰ ਨਿਆਂ ਮਿਲਣਾ ਚਾਹੀਦਾ।
ਹੂੰ। ਤੇ ਹੁਣ ਤੁਹਾਡੀ ਸਾਰ ਲੈਣ ਵਾਸਤੇ ਕੋਈ ਪਹੁੰਚਿਆ ਜੀ?
ਸਾਡੀ ਜੀ ਸਾਰ ਇੱਕ B S P Bahujan Samaj party ਤੇ ਸਰਦਾਰ karimpuri ਸਾਹਿਬ ਜੀ, ਉਹ ਸਾਨੂੰ, ਅਸੀਂ ਉਹਨਾਂ ਨੂੰ ਮਿਲੇ ਔਰ ਉਹ ਪੂਰੀ ਟੀਮ ਨੇ, ਮਤਲਬ ਪੂਰੀ ਪਾਰਟੀ ਨੇ ਸਾਡੀ ਹੈਲਪ ਕੀਤੀ ਆ।
ਹੂੰ। ਹੂੰ।
ਅੱਜ ਉਹਨਾਂ ਨੇ ਅਹ, ਆਪਣੇ ਥਾਣੇ ਵੀ ਜਾ ਕੇ ਥਾਣੇ ਦਾ ਘਿਰਾਓ ਵੀ ਕੀਤਾ ਤੇ ਔਰ ਉਹ ਸਾਡੇ ਨਾਲ ਖੜੇ ਆ।
ਹੂੰ।
ਉਹਨਾਂ ਨੇ ਐਸ ਐਚ ਓ ਸਾਹਿਬ ਜੀ ਨੂੰ ਮਿਲੇ, ਉਹ ਉਹਨਾਂ ਨੇ ਚੌਵੀ ਘੰਟੇ ਦਾ ਟਾਈਮ ਦਿੱਤਾ ਹੈਗਾ ਕਿ ਚੌਵੀ ਘੰਟੇ ਦੇ ਵਿੱਚ ਤੁਹਾਨੂੰ ਇਨਸਾਫ ਮਿਲ ਜੂਗਾ, ਤੇ ਚੌਵੀ ਘੰਟੇ ਤੋਂ ਬਾਅਦ ਨਹੀਂ ਇਨਸਾਫ ਮਿਲਦਾ ਤਾਂ ਫਿਰ ਉਹ ਉਹਨਾਂ ਨੇ ਕਿਹਾ ਕਿ ਅਸੀਂ ਅਗਲਾ ਸਟੈਪ ਚੱਕਾਂਗੇ।
ਠੀਕ ਹੈ। ਹੂੰ। ਠੀਕ।
ਸਰਪੰਚ ਸਾਹਿਬ ਦੇ ਨਾਲ ਜ਼ਿਆਦਤੀ ਹੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਸ ਬੰਦੇ ਨੇ ਕੋਈ ਸ਼ੱਕ ਨਹੀਂ ਛੱਡੀ। ਸਾਨੂੰ ਬਹੁਤ ਜਲੀਲ ਕੀਤਾ ਉਹਨੇ ਸੜਕ ਦੇ ਵਿੱਚ। ਸਾਰਾ ਮਾਰਕੀਟ, ਸਾਰੀ ਮਾਰਕੀਟ ਬਾਹਰ ਖੜੀ ਆ। ਗਾਲਾਂ ਏਦਾਂ ਦੀਆਂ ਮਾਂ ਭੈਣ ਦੀਆਂ ਕੱਢੀਆਂ ਜਿੱਦਾਂ ਸੁਣਨਾ ਸੀ ਹੁੰਦੀਆਂ। ਕਿ ਇੱਕ ਉਹਦਾ ਨਾ ਕੋਈ ਉੱਥੇ ਨਿਸ਼ਾਨਦੇਹੀ ਆ, ਨਾ ਉਹਦੀ ਜਗ੍ਹਾ ਆ, ਨਾ ਉਹਦਾ ਕੋਈ ਰਕਬਾ ਆ, ਕੁਛ ਨਹੀਂ ਹੈ। ਤਾਂ ਉਹ ਉਲਟਾ ਸਾਨੂੰ ਗਾਲਾਂ ਕੱਢਦਾ। ਕਿਉਂ ਕੱਢਦਾ? ਕੀ ਗੱਲ, ਅਸੀਂ ਉਹਦੇ ਕੁਛ ਲੱਗਦੇ ਨਹੀਂ ਹੈ? ਉਹਦੀ ਜਗ੍ਹਾ ਆ, ਜੇ ਉਹ ਮਲ ਮਲਦਾ ਆ ਤਾਂ ਕਿਉਂ ਮਲਦਾ?
ਬਾਕੀ ਦੂਜੀ ਗੱਲ ਇਹ ਆ, ਧੰਨਵਾਦ ਜੀ ਤੁਹਾਡਾ ਵੀ ਪੱਤਰਕਾਰ ਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਪੰਚਾਇਤ ਜਿਹੜਾ ਜਦੋਂ ਜੇ ਸਰਪੰਚ ਨਾਲ ਧੱਕਾ ਹੋ ਗਿਆ, ਸਮਝੋ ਪੂਰੀ ਪੰਚਾਇਤ ਨਾਲ ਧੱਕਾ ਹੋ ਗਿਆ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਹਾਂਜੀ ਹਾਂਜੀ ਅਸੀਂ ਤਾਂ ਮੰਗ ਕਰਦੇ ਹਾਂ ਸਾਡਾ ਸਰਪੰਚ ਸਾਹਿਬ ਨਾਲ ਬਈ ਜਿਹੜੀ ਇਨਸਾਫੀ ਹੋਈ ਆ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ 'ਤੇ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ। ਤੇ ਸਾਨੂੰ ਵੀਹ ਬੱਤੀ ਦਿਨ ਹੋ ਗਏ ਸਾਨੂੰ ਫਿਰਦਿਆਂ ਨੂੰ, ਸਾਡੇ ਨਾਲ ਕੋਈ ਉਹਨੇ ਇਨਸਾਫੀ ਨਹੀਂ ਕੀਤੀ। ਸ਼ਾਸਨ ਪ੍ਰਸ਼ਾਸਨ ਸਭ ਉਹ ਨਾਲ ਰਲਿਆ ਆ।
ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨਦੀਪ ਸਿੰਘ ਸਿੱਧੂ, ਪਿੰਡ ਬਾੜੀਆਂ ਕਲਾਂ ਦਾ ਵਾਸੀ ਹਾਂ ਜੀ।
ਹੂੰ। ਕੀ ਘਟਨਾ ਵਾਪਰੀ ਹੈ ਅਮਨਦੀਪ ਜੀ, ਜੋ ਪਿਛਲੇ ਦਿਨੀ ਤੁਹਾਡੇ ਪਿੰਡ ਦੇ ਵਿੱਚ ਅਹ, ਸੁਣਨ ਦੇ ਵਿੱਚ ਆਇਆ ਕਿ ਸਰਪੰਚ ਸਾਹਿਬ ਨੂੰ ਕੋਈ ਜਾਤੀ ਸੂਚਕ ਸ਼ਬਦਾਂ ਨਾਲ ਜਿਹੜਾ ਬੁਲਾਇਆ ਗਿਆ?
ਦੇਖੋ ਜੀ, ਇਹ ਘਟਨਾ ਜਿਹੜੀ ਆ ਉਹ ਅੱਠ ਜੁਲਾਈ ਦੀ ਹੈਗੀ ਹੈ ਜੀ। ਅਹ ਪਿੰਡ ਦੀ ਸਮੁੱਚੀ ਗ੍ਰਾਮ ਪੰਚਾਇਤ ਜਿਹੜਾ ਆ, ਉਹਨਾਂ ਨੇ ਮਾਲ ਮਹਿਕਮੇ ਦੁਆਰਾ ਜਿਹੜੀ ਆ ਪੈਮਾਇਸ਼ ਮਿਣਤੀ ਰੱਖੀ ਹੋ ਸੀਗੀ, ਔਰ ਉਹ ਮਿਣਤੀ ਦੋ ਜਗ੍ਹਾ ਦੀ ਸੀ, ਇੱਕ ਬੱਸ ਸਟੈਂਡ ਦੀ, ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪਾਰਕ ਦੀ।
ਜੀ।
ਅਹ ਜਦੋਂ ਅਹ ਬੱਸ ਸਟੈਂਡ ਦੀ ਮਿਣਤੀ ਕਰਵਾਉਣ ਦੇ ਲਈ ਮੈਂ ਮਾਲ ਮਹਿਕਮੇ ਦੇ ਅਧਿਕਾਰੀ ਆਏ, ਉਸ ਵੇਲੇ ਮਿਣਤੀ ਹੋ ਰਹੀ ਸੀ, ਤਾਂ ਉਸ ਟਾਈਮ ਦੇ ਉੱਤੇ ਪਰਮਜੀਤ ਪੰਮਾ ਤੇ ਉਹਦਾ ਪਰਿਵਾਰ ਹੈ ਜਿਹੜਾ, ਉਹਨਾਂ ਨੇ ਆ ਕੇ ਉਸ ਵੇਲੇ ਜਿਹੜਾ ਆ, ਅਹ ਸਮੁੱਚੀ ਪੰਚਾਇਤ ਦੇ ਨਾਲ, ਸਰਪੰਚ ਸਾਹਿਬ ਦੇ ਨਾਲ ਜਿਹੜਾ ਆ ਉਹ ਬੇਲੋੜੀ ਸਰਕਾਰੀ ਕੰਮ 'ਚ ਦਖਲਅੰਦਾਜ਼ੀ ਦਿੱਤੀ ਆ, ਔਰ ਇੱਥੋਂ ਤੱਕ ਕਿ ਸਾਡੇ ਸਰਪੰਚ ਸਾਹਿਬ ਨੂੰ ਉਹਨਾਂ ਨੇ ਜਿਹੜਾ ਆ ਉਹ ਜਾਤੀ ਸੂਚਕ ਸ਼ਬਦ ਬੋਲੇ ਹੈਗੇ ਆ। ਸਾਡੇ ਸਮੁੱਚੀ ਪੰਚਾਇਤ ਦਾ ਸਰਪੰਚ ਸਾਹਿਬ ਨੂੰ ਔਕਾਤ ਪਰਖਦਾ, ਤੇ ਇੱਦਾਂ ਦੇ ਬਹੁਤ ਸਾਰੇ ਅਜਿਹੇ ਸ਼ਬਦ ਆ ਜਿਹੜੇ ਵੀ media ਤੇ ਕਹੇ ਜਾਣੇ ਵੀ ਮੇਰੇ ਹਿਸਾਬ ਨਾਲ ਸਹੀ ਨਹੀਂ ਹੈਗੇ। ਪਰ ਉਸ ਵਿਅਕਤੀ ਦੇ ਜਿਹੜਾ ਆ ਉਹ ਜਿਹੜਾ ਸਰਕਾਰੀ ਕੰਮ ਦੇ ਵਿੱਚ ਜਿਹੜਾ ਬਹੁਤ ਨਿਰਵਿਘਨ ਪਾਇਆ, ਉਹਦੇ ਬਾਬਤ ਅਸੀਂ ਜਿਹੜਾ ਆ ਉਹ ਸਰਕਾਰੀ ਸੀਨੀਅਰ ਅਧਿਕਾਰੀਆਂ ਨੂੰ ਵੀ ਮਿਲੇ ਹੈਗੇ ਆ, ਡੀਸੀ ਸਾਹਿਬ ਨੂੰ ਵੀ ਮਿਲੇ, ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਬੀਡੀਓ ਸਾਹਿਬ ਨੂੰ ਵੀ ਮਿਲੇ ਆ, ਡੀਡੀਪੀਓ ਸਾਹਿਬ ਨੂੰ ਵੀ ਮਿਲੇ ਆ, ਔਰ ਈਵਨ ਡੀਐਸਪੀ ਜਿਹੜਾ ਹੈਗਾ ਉਹਨੂੰ ਵੀ, ਕੁਲਵਿੰਦਰ ਜੀ ਨੂੰ ਵੀ ਮਿਲੇ ਸੀਗੇ।
ਹੂੰ ਹੂੰ
ਪਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਤੁਸੀਂ ਅਸੀਂ ਇਸ ਜਿਹੜਾ ਵਿਅਕਤੀ ਤੇ ਜਿਹੜਾ ਉਹ ਕਾਰਵਾਈ ਕਰਾਂਗੇ, ਪਰੰਤੂ ਬੱਤੀ ਦਿਨ ਬੀਤ ਜਾਣ ਤੋਂ ਬਾਅਦ ਕਿਸੇ ਵੀ ਪ੍ਰਕਾਰ ਦੀ ਜਿਹੜੀ ਕੋਈ ਕਾਰ- ਕਾਰਵਾਈ ਨਹੀਂ ਹੋਈ ਹੈਗੀ।
ਹੂੰ
ਤਾਂ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਆ ਸਰਕਾਰੀ ਸੀਨੀਅਰ ਅਧਿਕਾਰੀਆਂ ਤੱਕ ਜਿਹੜੀ ਉਹ ਦਰਖਾਸਤ ਪਹੁੰਚੀ ਹੈ, ਔਰ ਉਹਨਾਂ ਨੇ ਦੁਬਾਰਾ ਦਰਖਾਸਤਾਂ ਜਿਹੜੀਆਂ ਉਹ ਸੀਨੀਅਰ ਅਧਿਕਾਰੀਆਂ ਨੂੰ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਭੇਜੀਆਂ। ਪਰ ਪ੍ਰਸ਼ਾਸਨ ਜਿਹੜਾ ਆ ਉਹ ਇੱਕ ਵਿਅਕਤੀ ਨੂੰ ਬਚਾਉਣ ਦੇ ਲਈ ਬੜਾ ਪੱਬਾਂ ਭਾਰ ਹੋਏ ਆ, ਪਰ ਉਹ ਇਸ ਵੇਲੇ ਜਿਹੜਾ ਆ ਉਹਨੂੰ ਇੱਕ ਬੰਦੇ ਨੂੰ ਬਚਾਉਣ ਦੇ ਲਈ ਜਿਹੜਾ ਆ ਉਹ ਹਲਕੇ ਦੇ ਵਿਧਾਇਕ ਤੇ ਜਿਹੜਾ ਆ ਉਹ ਹੋਰ ਜਿਹੜੇ ਵੀ ਪ੍ਰਸ਼ਾਸਨ ਦੇ ਜਿਹੜੇ ਆਫੀਸਰ ਉਹਨਾਂ ਨੂੰ ਲੱਗੇ ਹੋਏ ਆ, ਜਿਹੜਾ ਕਿ ਸਮੁੱਚੀ ਗ੍ਰਾਮ ਪੰਚਾਇਤ ਦੇ ਨਾਲ ਜਿਹੜਾ ਆ ਸਮੁੱਚੇ ਨਗਰ ਨਾਲ ਬਿਲਕੁਲ ਧੱਕਾ ਹੈਗਾ। ਜੇਕਰ ਪਿੰਡ ਦੀ ਪੰਚਾਇਤ ਸਰਪੰਚ ਸਾਹਿਬ ਦੇ ਨਾਲ ਇਹੋ ਜਿਹਾ ਵਤੀਰਾ ਹੋਏਗਾ ਤਾਂ ਫਿਰ ਆਮ ਨਾਗਰਿਕ ਨਾਲ ਵਤੀਰਾ ਜਿਹੜਾ ਉਹ ਕਿੱਦਾਂ ਦਾ ਹੋ ਸਕਦਾ, ਇਹਦੇ ਬਾਰੇ ਅਸੀਂ ਸੋਚ ਸਕਦੇ। ਸੋ ਬਾੜੀਆਂ ਕਲਾਂ ਦੀ ਪੰਚਾਇਤ ਜਿਹੜੀ ਬੜੀ ਵਧੀਆ ਪੰਚਾਇਤ ਆ, ਪੜ੍ਹੀ ਲਿਖੀ ਪੰਚਾਇਤ ਆ, ਬਹੁਤ ਅਗਾਂਹ ਵਧੂ ਵਿਚਾਰਾਂ ਵਾਲੀ ਪੰਚਾਇਤ ਆ, ਬੜਾ ਸੋਹਣਾ ਕੰਮ ਕਰਦੀ ਆ, ਬਹੁਤ ਵਧੀਆ ਟੀਮ ਵਰਕ ਹੈ ਇਹਨਾਂ ਦਾ।
ਜੀ। ਹੂੰ
ਤਾਂ ਇਹਨਾਂ ਨੇ ਬਹੁਤ ਸੋਹਣਾ ਕੰਮ ਕਰ ਰਹੇ ਸੀ, ਪਰ ਇੱਕ ਤਾਂ ਵਿਅਕਤੀ ਜਿਹੜਾ ਆ ਉਹ ਨੁਕਸਾਨ ਜਦੋਂ ਕਰਦਾ ਆ ਤਾਂ ਉਹਦੇ ਨਾਲ ਪਿੰਡ 'ਚ ਤਣਾਅਪੂਰਨ ਮਾਹੌਲ ਬਣਦਾ।
ਹੂੰ
ਸੋ ਮੇਰੀ ਅਹ, ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਉਹ ਬੇਨਤੀ ਹੈ ਕਿ ਇਸ ਬਣਦੀ ਹੈ ਜਿਹੜਾ ਵਿਅਕਤੀ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਜ ਇਸ ਸੰਬੰਧ ਦੇ ਵਿੱਚ bahujan samaj party ਪੰਜਾਬ ਪ੍ਰਧਾਨ ਸਰਦਾਰ ਕਰੀਮਪੁਰੀ ਜੀ ਔਰ ਉਹਨਾਂ ਦੇ ਨਾਲ ਸੂਬਾ ਇੰਚਾਰਜ, ਹਲਕਾ ਇੰਚਾਰਜ, ਡਿਸਟ੍ਰਿਕਟ ਪ੍ਰਧਾਨ ਅਹ, ਦਲਜੀਤ ਰਾਏ ਜੀ ਔਰ ਸਕੱਤਰ ਸਾਹਿਬ ਭਗਵਾਨ ਦਾਸ ਸਿੱਧੂ ਜੀ, ਹਲਕਾ ਪ੍ਰਧਾਨ ਜਸ ਭੱਟੀ ਜੀ, ਇੰਚਾਰਜ ਲਾਡੀ ਜੀ, ਬਹੁਤ ਸਾਰੇ ਸਾਥੀ ਜਿਹੜਾ ਅੱਜ ਅਸੀਂ ਜਿਹੜਾ ਆ ਉਹ ਵਫਦ ਲੈ ਕੇ ਜਿਹੜਾ ਆ ਉੱਥੇ ਐਸਐਚਓ ਥਾਣਾ ਮੁਖੀ ਨੂੰ ਮਿਲੇ ਹੈਗੇ ਆ ਤੇ ਉਹਨਾਂ ਨੇ ਸਾਨੂੰ ਜਿਹੜਾ ਆ ਉਹ ਡੀਐਸਪੀ ਸਾਹਿਬ ਦੇ ਨਾਲ ਗੱਲ ਹੋਈ ਆ ਬਕਾਇਦਾ, ਔਰ ਉਹ ਬਕਾਇਦਾ ਗੱਲ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਉਹ ਕੱਲ ਤੱਕ ਦਾ ਜਿਹੜਾ ਸਾਨੂੰ ਸਮਾਂ ਦਿੱਤਾ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਉਹਨਾਂ ਤੇ ਜਿਹੜਾ ਪਰਚਾ ਕਰਕੇ ਉਹਨਾਂ ਨੂੰ ਜਿਹੜਾ ਆ ਉਹਨਾਂ ਤੇ ਬਣਦੀ ਕਾਰਵਾਈ ਕਰ। ਸੋ ਅਸੀਂ ਦਾ ਜਿਹੜਾ ਆ ਜਿੱਥੇ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਹੈਗਾ media ਬੰਧੂਆਂ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਅਸੀਂ bahujan samaj party ਤੇ ਹੋਰ ਜਿੰਨੀਆਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਪੰਚਾਇਤ ਨਾਲ ਸਾਰੇ ਵਰਗ ਦੇ ਲੋਕ ਜਿਹੜੇ ਆ ਹਮਦਰਦੀ ਬਟਕਾਰ ਪ੍ਰਗਟ ਕਰ ਰਹੇ ਹੈਗੇ ਆ ਔਰ ਪੰਚਾਇਤ ਨੂੰ ਜਿਹੜਾ ਆ ਬੜਾ ਉਹ ਅਗਾਂਹ ਵਧੂ ਵਿਚਾਰਾਂ ਵਾਲੀ ਦੱਸਦੇ ਆ ਕਿ ਇਹਨਾਂ ਨੇ ਬੜਾ ਹਮਲਾ ਮਾਰਿਆ, ਪਰ ਬਾਬਾ ਸਾਹਿਬ ਅੰਬੇਡਕਰ ਦੀ ਪਾਰਕ ਲਈ ਇਹਨਾਂ ਨੇ ਜਿਹੜਾ ਸਟੈਚੂ ਦੀ ਮਿੱਟੀ ਕਰਵਾ ਕੇ ਦਿੱਤੀ, ਬੜੇ ਵਧੀਆ ਕੰਮ ਕਰਦੇ ਆ, ਤੋਂ ਸਾਰੇ ਲੋਕ ਸਾਥ ਹੈਗੇ ਆ। ਇੱਕ ਅੱਧਾ ਵਿਅਕਤੀ ਜੇ ਖਰਾਬ ਕਰਦਾ ਤਾਂ ਉੱਤੇ ਬਣਦੀ ਕਾਰਵਾਈ ਕਰਦਾ। ਧੰਨਵਾਦ।
ਦਾ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅੱਜ bahujan samaj party ਦੀ ਸਮੁੱਚੀ ਟੀਮ ਮਾਨਯੋਗ ਡਾਕਟਰ avatar singh karimpuri ਜੀ, ਪ੍ਰਧਾਨ bahujan samaj party ਪੰਜਾਬ, ਸਾਬਕਾ mla, ਸਾਬਕਾ ਐਮਪੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਜਿਹੜਾ ਮਾਮਲਾ ਅੱਠ ਤਰੀਕ ਦਾ, ਅੱਠ ਜੁਲਾਈ ਦਾ ਜਿਹੜਾ ਮਾਮਲਾ ਆ, ਉਹਦੇ ਸਬੰਧ ਵਿੱਚ ਪਿੰਡ ਬਾੜੀਆਂ ਕਲਾਂ ਦਾ, ਜਿਹਦੇ ਵਿੱਚ ਬੱਤੀ ਦਿਨ ਤੋਂ ਉੱਥੇ ਦੀ ਸੰਗਤ ਜਿਹੜੀ ਆ ਉਹ ਪਰੇਸ਼ਾਨ ਹੋ ਰਹੀ ਆ ਔਰ ਸਾਡੇ ਮਾਨਯੋਗ ਸਰਪੰਚ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ ਉਸ ਨਗਰ ਦੇ ਵਿੱਚ, ਉਹਦੇ ਸਬੰਧ ਵਿੱਚ ਲਗਾਤਾਰ ਉਹ ਬਾਰ-ਬਾਰ ਪ੍ਰਸ਼ਾਸਨ ਨੂੰ ਮਿਲ ਰਹੇ ਸੀ ਔਰ ਕੋਈ ਵੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੋਈ ਸੀ।
ਸਰ, ਸਰਪੰਚ ਨਾਲ ਕਿਸ ਤਰ੍ਹਾਂ ਦੀ ਬੇਅਦਬੀ ਹੋਈ ਹੈ ਜੀ?
ਸਾਡੇ ਮਾਨਯੋਗ ਸਰਪੰਚ Manjit Kaur, ਜਿਨ੍ਹਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਆ ਔਰ ਬਹੁਤ ਹੀ ਭੱਦੀ ਸ਼ਬਦਾਵਲੀ ਜਿਹੜੀ ਸਰਕਾਰੀ ਮਿਣਤੀ ਕਰਾਉਂਦੇ ਆ, ਮੰਨੋ ਪੰਚਾਇਤੀ ਕੰਮ ਕਰਾਉਂਦੇ ਆ, ਪੰਚਾਇਤੀ ਕੰਮ ਦੇ ਵਿੱਚ ਵਿਘਨ ਵੀ ਪਾਇਆ ਔਰ ਬਹੁਤ ਅਪਸ਼ਬਦ ਬੋਲੇ ਆ, ਜਾਤੀ ਸੂਚਕ ਸ਼ਬਦ ਬੋਲੇ ਗਏ ਆ। ਤਾਂ ਇਸ ਸੰਬੰਧ ਚ ਉਹਨਾਂ ਨੇ ਬਹੁਤ ਮਤਲਬ ਨੱਠ ਭੱਜ ਕੀਤੀ ਆ, ਪੂਰਾ ਨਗਰ ਉਹਨਾਂ ਦੇ ਨਾਲ ਵਾ, ਲੇਕਿਨ ਪ੍ਰਸ਼ਾਸਨ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਸੀ। ਅੱਜ ਮਾਨਯੋਗ ਕਰੀਮਪੁਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਤੇ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ, ਜਿਹਦੇ ਵਿੱਚ ਮਾਨਯੋਗ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਸਾਡੇ ਮਾਨਯੋਗ ਜਨਰਲ ਸੈਕਟਰੀ ਸਾਹਿਬ, ਜ਼ਿਲ੍ਹੇ ਦੇ ਇਸ ਆਪਣੇ ਪ੍ਰਧਾਨ ਮਾਨਯੋਗ ਦਲਜੀਤ ਰਾਏ ਜੀ, ਸੂਬੇ ਦੇ ਸਕੱਤਰ ਬਿੱਟਾ ਜੀ ਔਰ ਸਮੁੱਚੀ ਜਿਹੜੀ ਹਲਕੇ ਦੀ ਟੀਮ ਆ, ਆਪਣੇ ਲਾਡੀ ਮਾਨਾ ਜੀ, ਐਡਵੋਕੇਟ ਸਾਹਿਬ, ਇੰਚਾਰਜ ਸਾਹਿਬ ਔਰ ਜਸਪਾਲ ਭੱਟੀ ਜੀ ਸਾਡੇ ਹਲਕੇ ਦੇ ਪ੍ਰਧਾਨ, ਇਹ ਸਮੁੱਚੀ ਜਿਹੜੀ ਟੀਮ ਆ ਅੱਜ ਮਾਨਯੋਗ ਐਸਐਚਓ ਸਾਹਿਬ ਨੂੰ ਇੱਥੇ ਮਿਲੇ ਆ ਔਰ ਐਸਐਚਓ ਸਾਹਿਬ ਨੇ ਪੂਰੀ ਗੱਲਬਾਤ ਸੁਣ ਕੇ ਭਰੋਸਾ ਦਿੱਤਾ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਵੀ ਕੱਲ ਸ਼ਾਮ ਤੱਕ ਜਿਹੜਾ ਪਰਚਾ ਦਰਜ ਹੋ ਜਾਊਗਾ। ਤਾਂ ਅਸੀਂ ਵੀ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦੇ ਵੀ ਕੱਲ ਤੱਕ ਦਾ ਜਿਹੜਾ ਸਮਾਂ ਦਿੱਤਾ ਆ, ਅਗਰ ਇਸ ਮੁੱਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸਮੁੱਚਾ ਜਿਹੜਾ ਜ਼ਿਲ੍ਹਾ ਆ ਇਸ ਬਾੜੀਆਂ ਵਾਲੇ ਮੁੱਦੇ ਤੇ ਜਾਂ ਜਿਹੜੇ ਹੋਰ ਵੀ ਜ਼ਿਲ੍ਹੇ ਦੇ ਵਿੱਚ ਸਰਕਾਰੀ ਜਿਹੜਾ ਦਬਦਬਾ ਚੱਲ ਰਿਹਾ, ਲੋਕਾਂ ਨਾਲ ਬੇਹੁਰਮਤੀ ਹੋ ਰਹੀ ਆ, ਇਹ ਸਰਕਾਰ ਨੂੰ ਇੱਥੋਂ ਚੱਲਦਾ ਕਰਨ ਦੇ ਲਈ ਬਹੁਤ ਵੱਡਾ ਜਿਹੜਾ ਆਪਾਂ ਇਹ ਪ੍ਰੋਗਰਾਮ ਲਿਖਾਂਗੇ। ਉਸ ਤੋਂ ਪਹਿਲਾਂ ਆਪਾਂ ਨੇ ਤੇਈ ਤਰੀਕ ਦਾ ਪ੍ਰੋਗਰਾਮ Chabbewal ਦੇ ਵਿਖੇ ਪਹਿਲਾਂ ਉਹ ਲਿਖਿਆ ਹੋਇਆ। ਤੇਈ ਤਰੀਕ ਨੂੰ ਜਿਹੜਾ ਚੱਬੇ ਹਲਕੇ Chabbewal ਹਲਕੇ ਦੇ ਵਿੱਚ ਹਾਟਾ ਦੇ ਵਿੱਚ ਵਾਧੀ ਹੋਈ ਆ, ਬਾੜੀਆਂ ਕਲਾਂ ਦਾ ਮਾਮਲਾ ਆ, ਹੋਰ ਵੀ ਕਈ ਪਿੰਡਾਂ ਦੇ ਜਾਂ ਮਾਨਾ ਦਾ ਮਾਮਲਾ ਆ, ਕਈ ਪਿੰਡਾਂ ਦੇ ਜਿਹੜੇ ਮਾਮਲੇ ਆ ਦਿਨ ਪਰ ਦਿਨ ਵੱਧ ਰਹੇ ਆ। ਤਾਂ ਉਹਦੇ ਸੰਬੰਧ ਵਿੱਚ ਮਾਨਯੋਗ ਕਰੀਮਪੁਰੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਅਸੀਂ ਪ੍ਰੋਗਰਾਮ ਰੱਖ ਚੁੱਕੇ ਹਾਂ।
ਤੇ ਜੇਕਰ ਸਰ ਪਰਚਾ ਨਹੀਂ ਦਰਜ ਕੀਤਾ ਜਾਂਦਾ ਤੇ bahujan samaj party ਅੱਗੇ ਕੀ ਕਦਮ ਚੱਕੇਗੀ?
ਇਹ ਕਰੀਮਪੁਰੀ ਸਾਹਿਬ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਉਹ ਆਪਾਂ ਕੱਲ੍ਹ ਨੂੰ ਸ਼ਾਮ ਨੂੰ ਉਹਨਾਂ ਦੇ ਧਿਆਨ 'ਚ ਸਾਰਾ ਮਾਮਲਾ ਲਿਆ ਦੇਣਾ ਜੀ, ਉਹਨਾਂ ਦੀ ਡਾਇਰੈਕਸ਼ਨ ਤੇ ਆਪਾਂ ਚੱਲਣਾ।
ਦਿਨਾਂ ਤੋਂ ਜੀ ਪਿੰਡ ਬਾੜੀਆਂ ਦਾ ਮਸਲਾ ਜਿਹੜਾ ਹੈ ਬੜਾ ਜਿਹੜਾ ਉਹ ਚੱਲ ਰਿਹਾ ਜੀ, ਔਰ ਉੱਥੋਂ ਦੇ ਸਰਪੰਚ ਸਾਹਿਬ Manjit Kaur ਜੀ, ਉਹਨਾਂ ਦਾ ਧੱਕਾ ਹੋਇਆ, ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਤੇ ਉਹਦੇ ਉੱਪਰ ਕੀ ਕਾਰਵਾਈ ਚੱਲ ਰਹੀ ਹੈ
ਕਾਰਵਾਈ ਸਰਪੰਚ ਸਾਹਿਬ ਬਿਆਨ ਲਿਆ ਇਹ ਥੋੜਾ ਵੈਰੀਫਾਈ ਕਰਦੇ ਪਏ ਹਾਂ, ਵੈਰੀਫਾਈ ਕਰਨ ਤੋਂ ਬਾਅਦ ਕੱਲ੍ਹ ਤੱਕ ਅਸੀਂ ਪਰਚਾ ਦੇਵਾਂਗੇ।
ਜੀ? ਜੀ। ਜੀ ਸਰ, ਅੱਠ ਤਰੀਕ ਦਾ ਮਸਲਾ ਹੈ, ਇੰਨਾ ਟਾਈਮ ਕਿਉਂ ਲੱਗ ਗਿਆ ਜੀ ਕਾਰਵਾਈ ਕਰਨ? ਅੱਠ ਤਰੀਕ ਦਾ ਮਸਲਾ ਹੈ ਜੀ, ਬੜਾ ਟਾਈਮ ਲੱਗ ਗਿਆ ਜੀ।
ਤੇ ਸਾਡੀ ਇਹ ਡਿਊਟੀ ਜਿਹੜੀ ਬੜੀ ਲੱਗ ਰਹੀ ਹੈ, ਇੱਕ ਪਹਿਲੇ ਦਿਨ ਤੋਂ ਡਿਊਟੀ ਚੱਲਦੀ ਪਈ ਸੀ, ਅਮਰਨਾਥ ਡਿਊਟੀ ਚੱਲਦੀ ਪਈ ਸੀ, ਇਸ ਕਰਕੇ ਲੇਟ ਹੋ ਗਿਆ।
ਜੀ ਜੀ ਜੀ। ਅੱਜ bsp ਦੇ ਲੀਡਰ ਪਹੁੰਚੇ ਆ ਜੀ, ਕੀ ਆਸ਼ਵਾਸਨ ਦਿੱਤਾ ਗਿਆ ਇਹਨਾਂ ਨੂੰ?
ਕੱਲ੍ਹ ਤੱਕ ਅਸੀਂ ਕਾਰਵਾਈ ਪੂਰੀ ਕਰਕੇ ਕੱਲ੍ਹ ਪਰਚਾ ਦੇ
ਠੀਕ ਹੈ ਜੀ। ਤੇ ਭਾਜੀ, ਜੋ ਪਿੰਡ ਦਾ ਮਸਲਾ ਚੱਲ ਰਿਹਾ, ਅਹ ਪਿੰਡ ਬਾੜੀਆਂ ਕਲਾਂ ਦਾ ਮਸਲਾ ਚੱਲ ਰਿਹਾ, ਸਰਪੰਚ ਸਾਹਿਬ ਨੂੰ ਅਹ ਕਾਫੀ ਜਾਤੀ ਸੂਚ ਸੂਚਕ ਸ਼ਬਦ ਜਿਹੜੇ ਆ ਕਿਸੇ ਵਿਅਕਤੀ ਵੱਲੋਂ ਬੋਲੇ ਗਏ ਆ, ਪਹਿਲਾਂ ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਬੜੀ ਮੰਦਭਾਗੀ ਘਟਨਾ ਹੈ।
ਜੀ।
ਲਗਭਗ ਵੀਹ ਬੱਤੀ ਦਿਨ ਹੋ ਗਏ ਪੁਲਿਸ ਪ੍ਰਸ਼ਾਸਨ ਦੇ ਪਿੱਛੇ ਸਾਨੂੰ ਚੱਕਰ ਕੱਟਦੇ ਹਾਂ।
ਜੀ। ਜੀ।
ਰਿਟਨ ਦਰਖਾਸਤਾਂ, ਈਮੇਲ ਤੇ ਦਰਖਾਸਤਾਂ, ਸਾਰਾ ਕੁਝ ਅਸੀਂ ਐਸ ਐਚ ਓ ਨੂੰ, ਡੀ ਐਸ ਪੀ ਸਾਹਿਬ ਨੂੰ, ਐਸ ਐਸ ਪੀ ਸਾਹਿਬ ਨੂੰ ਅਸੀਂ ਉੱਥੇ ਜਮ੍ਹਾਂ ਕਰਵਾ ਚੁੱਕੇ ਹਾਂ।
ਹੂੰ। ਹੂੰ। ਜੀ।
ਪਰ ਅਜੇ ਤੱਕ ਪ੍ਰਸ਼ਾਸਨ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਉਸ ਤੇ।
ਹੂੰ।
ਤੇ ਸਾਡੀ ਤਾਂ ਇਹੀ ਮੰਗ ਆ ਵੀ ਜਿਹੜਾ ਸਾਡੇ ਸਰਪੰਚ ਸਾਹਿਬ ਦਾ ਮਾਣ ਸਨਮਾਨ ਹੈ ਉਹ ਬਹਾਲ ਕੀਤਾ ਜਾਵੇ, ਉਹ ਬੰਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੀ।
ਇਸੇ ਸੰਬੰਧ ਦੇ ਵਿੱਚ ਅੱਜ ਅਸੀਂ Chabbewal ਥਾਣੇ ਦਾ ਘਿਰਾਓ ਵੀ ਕੀਤਾ ਸੀਗਾ।
ਜੀ।
ਉੱਥੇ ਬਸਪਾ ਪ੍ਰਧਾਨ ਸਰਦਾਰ ਕਰੀਮਪੁਰੀ ਸਿੰਘ ਜੀ ਦੇ ਆਪਣੇ ਜਿਹੜੇ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਮੈਂਬਰ ਆ, ਉਹਨਾਂ ਸਾਰਿਆਂ ਦੀ ਡਿਊਟੀ ਲਾਈ ਸੀ, ਉਹ ਉੱਥੇ ਪਹੁੰਚੇ ਆ ਸਾਰੇ। ਉਹਨਾਂ ਨੇ ਹੁਣ ਐਸਐਚਓ ਨੂੰ ਸਾਨੂੰ ਆਸ਼ਵਾਸਨ ਦਿੱਤਾ ਵੀ ਕੱਲ੍ਹ ਚੌਵੀ ਘੰਟੇ ਦਾ ਟਾਈਮ ਲਿਆ ਹੈ ਤੇ ਕੱਲ੍ਹ ਤੱਕ ਅਸੀਂ ਤੁਹਾਨੂੰ ਪੂਰਾ ਰਿਜ਼ਲਟ ਦੇਵਾਂਗੇ ਇਸ ਚੀਜ਼ ਦਾ।
ਜੀ।
ਤੇ ਅਸੀਂ ਉਹਨਾਂ ਸਾਥੀਆਂ ਦਾ ਵੀ ਸਾਰਿਆਂ ਦਾ, ਬਸਪਾ ਦੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ, ਹਲਕਾ ਪ੍ਰਧਾਨ ਜਾਂ ਮੈਂਬਰ ਪ੍ਰਧਾਨ ਜੋ ਵੀ ਆਏ ਸੀ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਇਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ ਆ।
ਤੇ ਸਾਨੂੰ ਆਸ ਹੈ ਕਿ ਕੱਲ੍ਹ ਤੱਕ, ਹੁਣ ਜੇ ਐਸਐਚਓ ਸਾਹਿਬ ਨੇ ਕਿਹਾ ਕਿ ਕੱਲ੍ਹ ਤੱਕ ਉਸ ਇਨਸਾਨ ਤੇ ਬਣਦੀ ਕਾਰਵਾਈ ਕਰ ਦਊਗੇ, ਤਾਂ ਅਸੀਂ ਕੱਲ੍ਹ ਤੱਕ ਵੇਟ ਕਰਾਂਗੇ। ਜੇ ਉਹ ਬਣਦੀ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਅਸੀਂ ਜਿਹੜਾ ਅਗਲਾ ਕਦਮ ਹੈ ਉਹ ਜ਼ਰੂਰ ਉਠਾਵਾਂਗੇ।
ਜੀ, ਤੇ ਇੰਨੇ ਚਿਰ ਦਾ ਬਈ ਲੰਬਾ ਟਾਈਮ ਹੋ ਗਿਆ, ਅੱਠ ਤਰੀਕ ਦਾ ਮਸਲਾ ਬੱਤੀ ਦਿਨ ਹੋ ਚੁੱਕੇ, ਤੁਸੀਂ ਵੀ ਕੋਈ ਗੱਲ ਜਿਹੜੀ ਹੈ ਅੱਗੇ ਅਹ, ਆਪਣੀ media ਦੇ ਵਿੱਚ ਨਹੀਂ ਰੱਖੀ ਹੈਗੀ?
ਦੇਖੋ, ਅਸੀਂ ਤਾਂ ਮੁੱਦਾ ਇਹ ਉਠਾਈ ਜਾਂਦੇ ਆ, ਪਰ ਉਹ ਦੂਸਰੇ ਪਾਸੇ ਫਿਰ ਪੋਲੀਟੀਕਲ ਸ਼ੈਲਟਰ ਹੈ ਜੀ ਉਹਨਾਂ ਬੰਦਿਆਂ ਨੂੰ।
ਜੀ।
ਇਹੀ ਸਮਝ ਸਕਦੇ ਹਾਂ ਕਿ ਪੋਲੀਟੀਕਲ ਸ਼ੈਲਟਰ ਹੈਗਾ ਦੂਜੇ ਬੰਦਿਆਂ ਨੂੰ,
ਹੂੰ।
ਤਾਂ ਹੀ ਕਰਕੇ ਪੁਲਿਸ ਨੇ ਕਾਰਵਾਈ ਵਿੱਚ ਕੋਈ ਢਿੱਲ ਵੱਟ ਵਰਤੀ ਨਹੀਂ।
ਹੂੰ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।